ਵਰਲਡ ਦੇ ਵਿੱਚ ਇਹ ਪਹਿਲਾ ਪ੍ਰਧਾਨ ਹੋਊ ਜਿਹੜਾ ਸ਼ਹਿਰ ਦਾ ਪ੍ਰਧਾਨ ਆ, ਉਹ ਮਗਰਮੱਛ ਦੇ ਹੰਝੂ ਰੋ ਕੇ ਪ੍ਰਧਾਨ ਦੇਖਿਆ। ਵਰਲਡ ਦੇ ਵਿੱਚ ਇਹ ਪਹਿਲਾ ਪ੍ਰਧਾਨ ਹੋਊ ਜਿਹੜਾ ਸ਼ਹਿਰ ਦਾ ਪ੍ਰਧਾਨ ਆ, ਉਹ ਮਗਰਮੱਛ ਦੇ ਹੰਝੂ ਰੋ ਕੇ ਲੋਕਾਂ ਦੇ ਵਿੱਚ ਆਪਣੀ ਇਮੇਜ ਬਣਾਉਣਾ ਚਾਹੁੰਦਾ। ਅਸਲ ਵਿੱਚ ਉਹ ਝੂਠ ਦਾ ਪਲੰਦਾ, ਹਮੇਸ਼ਾ ਝੂਠ ਬੋਲਦਾ, ਸਾਈਨ ਕਰਨ ਤੋਂ
ਗਿਆ। ਪ੍ਰਧਾਨ ਨੂੰ ਸ਼ੋਕਾਜ਼ ਹੋਇਆ। ਮੈਨੂੰ ਤਾਂ ਇਹ ਨਹੀਂ ਆਉਂਦਾ, ਮੈਨੂੰ ਤਾਂ ਇਹ ਸੀ ਪ੍ਰਧਾਨ ਨੂੰ ਨੌਲੇਜ ਘੱਟ ਆ, ਇਹਨਾਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਨੂੰ ਵੀ ਨੌਲੇਜ ਨਹੀਂ। ਪ੍ਰਧਾਨ ਦਾ ਇਹਦੇ ਵਿੱਚ ਰੋਲ ਹੀ ਨਹੀਂ, ਹਾਊਸ 'ਚ ਮਤਾ ਕਿਉਂ ਲੈ ਕੇ ਆ ਰਹੇ ਹੋ? ਕਿੰਨੀ ਝੂਠੀ ਗੱਲ ਆ ਕਿ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਆ ਗਈ ਜੀ, ਆ ਗਈ, ਆ ਗਈ।
ਸਭ ਤੋਂ ਪਹਿਲਾਂ ਤਾਂ ਜਿਹੜੇ ਤੁਸੀਂ ਛੋਟੇ ਜਿਹੇ ਸੱਦੇ ਦੇ ਉੱਤੇ ਸਾਰੀ ਪ੍ਰੈਸ ਆਈ ਹੈ ਕਵਰ ਕਰਨ, ਤੁਹਾਡਾ ਬਹੁਤ ਧੰਨਵਾਦ ਜੀ। ਜਿਹੜਾ ਅੱਜ ਦਾ ਮੇਨ ਦਾ ਜਿਹੜਾ ਮਤਾ ਪਿਆ ਹੋਇਆ ਆ, ਮਤਾ ਮੈਂ ਪੜ੍ਹ ਕੇ ਸੁਣਾਉਣਾ ਤੁਹਾਨੂੰ, 2 ਮਿੰਟ ਲੱਗਣਗੇ, ਮੈਂ ਟੋਟਲ ਬਰੀਫ ਕਰੂੰਗਾ। ਰਿਪੋਰਟ ਵੱਲੋਂ ਪ੍ਰਧਾਨ ਨਗਰ ਕੌਂਸਲ Khanna ਕੀ ਸ਼੍ਰੀ ਅਮਰੀਸ਼ ਕਾਲੀਆ, ਮੈਂਬਰ ਵਾਰਡ ਨੰਬਰ 4 ਨਾਲ ਹੋਰ ਕਈ ਕੌਂਸਲਰ ਸਹਿਬਾਨ ਸਾਬਕਾ ਪ੍ਰਧਾਨ ਸ਼੍ਰੀ ਵਿਕਾਸ ਮਹਿਤਾ ਵੱਲੋਂ ਸ਼੍ਰੀ ਨਵੀਨ ਸ਼ਰਮਾ ਵਕੀਲ ਰਾਹੀਂ ਇੱਕ ਨੋਟਿਸ ਸਥਾਨਕ ਸਰਕਾਰਾਂ ਵਿਭਾਗ ਪੰਜਾਬ ਦੇ ਉੱਚ ਅਧਿਕਾਰੀ ਤੇ ਕਾਰਜ ਸਾਧਕ ਅਫਸਰ ਨਗਰ ਕੌਂਸਲ Khanna ਨੂੰ ਭੇਜਿਆ ਗਿਆ ਕਿ ਵਾਰਡਬੰਦੀ ਦੇ ਵਿੱਚ ਗੰਭੀਰ ਉਣਤਾਈਆਂ ਹਨ। ਰੂਲਾਂ ਦੀ ਉਲੰਘਣਾ ਦਾ ਦੋਸ਼ ਲਾਉਂਦੇ ਹੋਏ ਵਾਰਡ ਨੰਬਰ 25 ਤੇ 2025-26 ਨੂੰ ਰੋਕਣ ਦੀ ਮੰਗ ਕੀਤੀ ਗਈ ਹੈ। ਇਹ ਨੋਟਿਸ ਦੀ ਕਾਪੀ ਨਗਰ ਕੌਂਸਲ ਪ੍ਰਧਾਨ ਨੂੰ ਭੇਜਦੇ ਮਾਮਲੇ ਕੌਂਸਲ ਹਾਊਸ 'ਚ ਵਿਚਾਰ ਅਧੀਨ ਭੇਜਿਆ ਗਿਆ। 5 ਵਜੇ ਤੇ 10 ਮਿੰਟ ਤੇ ਨਕਸ਼ਾ ਲੱਗਿਆ 26 ਤਰੀਕ ਨੂੰ। ਤੇ ਫਿਰ ਇਹਨਾਂ ਦੇ ਪ੍ਰਧਾਨ ਜੀ ਨਗਰ ਕੌਂਸਲ ਦੇ ਕੋਲ ਕਿਹੜਾ ਅੰਤਰ ਗਿਆਨ ਸੀ ਜਿਹੜਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ 10 ਮਿੰਟ ਪਹਿਲਾਂ ਨਕਸ਼ਾ ਲੱਗ ਰਿਹਾ ਤਾਂ ਆਹ ਕਿਵੇਂ ਗੰਭੀਰ ਉਣਤਾਈਆਂ ਨੇ? ਨਕਸ਼ਾ ਦੇਖਣ ਤੋਂ ਬਾਅਦ ਇਹ ਗੰਭੀਰ ਉਣਤਾਈਆਂ ਦਾ ਪਤਾ ਲੱਗਿਆ। ਇਹ ਟੋਟਲ ਬੇਵਕੂਫ ਤੇ ਝੂਠ ਦਾ ਪਲੰਦਾ। ਨਕਸ਼ਾ 22 ਤਰੀਕ ਨੂੰ ਹੀ ਮਿਊਨਿਸਪਲ ਕਮੇਟੀ 'ਚ ਲੱਗ ਚੁੱਕਿਆ ਸੀ। ਮੈਂ ਤੁਹਾਨੂੰ ਇੱਕ ਪ੍ਰੈਸ ਨੂੰ ਸਵਾਲ ਕਰਦਾ, ਨਕਸ਼ਾ ਬਾਅਦ 'ਚ ਲੱਗ ਰਿਹਾ, ਉਣਤਾਈਆਂ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦੀਆਂ ਨੇ, ਪੋਸੀਬਲ ਹੈ? ਕੋਈ ਪੋਸੀਬਲ ਨਹੀਂ। ਇਹਦੇ ਵਿੱਚ ਨੰਬਰ 2 ਦੇ ਉੱਤੇ ਪ੍ਰਧਾਨ ਦੇ ਕੋਲ ਕੋਈ ਪਾਵਰ ਨਹੀਂ ਕਿ ਉਹ ਡੀਲਿਮਿਟੇਸ਼ਨਸ ਨੂੰ ਕਰ ਸਕੇ, ਚੈਲੰਜ ਕਰ ਸਕੇ। ਪ੍ਰਧਾਨ ਕੋਲ ਇੱਕ ਵੀ ਪਾਵਰ ਨਹੀਂ ਹੈਗੀ, ਉਹ ਸਿਰਫ ਇੱਕ ਮੈਂਬਰ ਆ। ਆ ਵੀ ਮਿਊਨਿਸਪਲ ਐਕਟ 1972 ਦਾ ਬਣਿਆ ਹੋਇਆ। ਈਓ ਨੇ ਬੋਰਡ ਬਣਾਉਣਾ, ਪ੍ਰਧਾਨ ਕੋਲ ਕੋਈ ਵੀ ਪਾਵਰ ਨਹੀਂ ਹੈਗੀ। ਇਹ ਵੀ ਸ਼ੁਕਰ ਹੈ ਕਿ ਜਿਹੜਾ ਮਿਊਨਿਸਪਲ ਐਕਟ ਹੈ 1972 ਦਾ ਬਣਿਆ ਹੋਇਆ। ਜੇ ਕਿਤੇ ਉਹਦੇ ਵਿੱਚ ਕੋਈ ਅਮੈਂਡਮੈਂਟ ਹੋਈ ਹੁੰਦੀ, ਇਹਨਾਂ ਨੇ ਕਹਿਣਾ ਸੀ ਸੌਂਦਰੇ ਕਰਤਾ। ਹੁਣ ਇੱਕ ਜਿਹੜੀ ਡੀਲਿਮਿਟੇਸ਼ਨਸ ਪਹਿਲਾਂ ਸੀਗੀ, ਤੁਸੀਂ ਦੇਖੋ ਜਿਹੜਾ ਛੋਟੇ ਖੰਨੇ ਦਾ ਵਾਰਡ ਆ, ਛੋਟੇ ਖੰਨੇ ਦਾ ਵਾਰਡ ਹੈਗਾ ਵਾਰਡ ਨੰਬਰ 27, ਉਹਦੀ ਲਿਮਟ ਆ ਕੇ ਲੱਗਦੀ ਸੀਗੀ ਪੁਰਾਣੇ ਵਾਰਡ ਦੀ ਰੈਸਟ ਹਾਊਸ ਨੂੰ,
ਰੇਲਵੇ ਲਾਈਨ।
ਰੇਲਵੇ ਲਾਈਨ ਜਿੱਥੇ ਸਰਦਾਰ ਗੁਰਕੀਰਤ ਸਿੰਘ ਕੋਟਲੀ ਦੀ ਰਿਹਾਇਸ਼ ਵਿੱਚ ਪੈਂਦਾ ਸੀ।
ਹਾਂ, ਉਹ ਵਿੱਚ ਪੈਂਦਾ।
ਸਭ ਤੋਂ ਵੱਡਾ ਇਸ ਦੇ ਵਿੱਚ ਜਿਹੜਾ ਫਾਇਦਾ ਹੋਇਆ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੂੰ ਹੋਇਆ, ਕਿਉਂਕਿ ਉਹਨਾਂ ਨੂੰ ਪਹਿਲਾਂ ਆਪਣੇ ਜੇ ਕੋਈ ਸਾਈਨ ਕਰਾਉਣੇ ਜਾਣੇ ਸੀ ਤਾਂ ਛੋਟੇ ਖੰਨੇ ਜਾਣਾ ਪੈਂਦਾ ਸੀ। ਹੁਣ ਤਾਂ ਵਾਕਿੰਗ ਡਿਸਟੈਂਸ ਤੇ ਨੇ, ਉਹੀ ਵਾਰਡ ਨੂੰ ਵਾਰਡ ਬਣਾਤਾ। ਅਸੀਂ ਜਿਹੜਾ ਸਰਕਾਰ ਨੇ ਵਧੀਆ ਵਾਰਡਬੰਦੀ ਬਣਾਈ ਆ, ਤੁਸੀਂ ਦੱਸੋ ਇੱਕ ਵਾਰਡ ਨੂੰ ਕੰਪੈਕਟ ਕਰਤਾ, ਕਿਤੇ ਛੋਟਾ ਖੰਨਾ ਤੇ ਕਿਤੇ ਰੇਲਵੇ ਲਾਈਨ ਦਾ ਕੋਈ ਸਿਸਟਮ ਸੀ ਉਹਦਾ? ਸੋ ਜਿਹੜੀ ਵਾਰਡਬੰਦੀ ਹੋਈ ਆ, ਵਾਰਡਬੰਦੀ ਬਿਲਕੁਲ ਜਾਇਜ਼ ਹੋਈ ਆ, ਤਰੀਕੇ ਨਾਲ ਹੋਈ ਆ, ਲਿਮਿਟੇਸ਼ਨਸ ਦੇ ਅਕੋਰਡਿੰਗ ਹੋਈ ਆ, ਇਹਦੇ ਵਿੱਚ ਕੁਝ ਵੀ ਨਹੀਂ ਹੋਇਆ। ਜਿਹੜਾ ਸਰਕਾਰ ਨੇ ਕੱਲ ਇਹਨੂੰ
ਪ੍ਰਧਾਨ ਦੇ ਹੱਕ ਦੀ ਹੈ 27 ਨੰਬਰ 27 ਨੰਬਰ ਵਾਲਾ।
ਪ੍ਰਧਾਨ ਨੇ ਜਿਹੜਾ ਸਰਕਾਰ ਦੇ ਹੱਕ ਦੇ ਵਿੱਚ ਜਿਹੜੀ ਚੀਜ਼ ਹੋਈ ਆ ਨਾ, ਸੌਰੀ, ਵਾਰਡਬੰਦੀ ਸ਼ਹਿਰ ਦੇ ਹੱਕ ਦੇ ਵਿੱਚ ਹੋਈ ਆ। ਇੱਕ ਤਾਂ ਜਿਹੜਾ ਵੋਟ ਦਾ ਬੈਲੈਂਸ ਸੀ ਉਹਨੂੰ ਕਲੀਅਰ ਕੀਤਾ ਗਿਆ ਕਿ ਜਿਹੜੀ ਵੋਟ ਆ ਉਹ ਬਰਾਬਰ ਹੋ ਜਾਵੇ। ਮਿਨੀਮਮ ਆਬਾਦੀ ਹੈਗੀ ਆ ਜੀ 3700 ਦੇ ਕਰੀਬ, ਮੈਕਸਿਮਮ ਆਬਾਦੀ ਹੈਗੀ ਆ 4700, 10% ਪਾਪੂਲੇਸ਼ਨ ਦਾ ਫਰਕ ਆ, ਉਹਦੇ ਵਿੱਚ ਵੋਟਰ ਦਾ ਕੋਈ ਫਰਕ ਨਹੀਂ, ਪਾਪੂਲੇਸ਼ਨ ਦਾ ਫਰਕ ਆ। ਸੋ ਪ੍ਰਧਾਨ ਦੇ ਕੋਲ ਨਾ ਤਾਂ ਕੋਈ ਪਾਵਰਾਂ ਨੇ। ਕੱਲ ਜਿਹੜਾ ਉਹਨੂੰ ਸ਼ੋਅ ਕਾਜ਼ ਹੋਇਆ, ਉਹਨੇ ਬਿਲਕੁਲ ਇਹ ਮਤੇ ਨੂੰ ਨਜਾਇਜ਼ ਲੈ ਕੇ ਆਂਦਾ ਗਿਆ, ਉਹਦੇ ਕੋਲ ਕੋਈ ਰਾਈਟ ਹੀ ਨਹੀਂ ਆ। ਤੁਸੀਂ ਇਹਦੇ ਵਿੱਚ ਆ ਮੈਂ ਤੁਹਾਨੂੰ ਦੱਸਦਾ, ਮਿਊਨਿਸਪਲ ਐਕਟ ਦੇ ਵਿੱਚ ਦੀ ਸਟੇਟ ਗਵਰਨਮੈਂਟ, ਜਿਹੜੀ ਸਟੇਟ ਗਵਰਨਮੈਂਟ ਆ ਉਹਨੇ ਹੀ ਕਰਨਾ the power of responsible the delimitations of the wards in municipal council under the Punjab Municipal Act 1911 Parliament with the states government. State government ਨੇ ਕਰਨਾ, ਨਾ ਕਿ ਮਿਊਨਿਸਪਲ ਕੌਂਸਲ ਨੇ ਕਰਨਾ। ਸੋ ਜਦੋਂ ਇਹਦਾ ਰਾਈਟ ਹੀ ਨਹੀਂ ਹੈਗਾ, ਇਹ ਕਿਵੇਂ ਕਰ ਸਕਦਾ ਜੀ? ਜੇ ਇਹਦੀ ਮੀਟਿੰਗ ਕੀਤੀ ਆ, ਜਿਹੜਾ ਕੱਲ ਇਹਨੂੰ ਜਵਾਬ ਤਲਬੀ ਹੋਈ ਆ, ਜਵਾਬ ਤਲਬੀ ਹੋਈ ਆ ਜਦ ਇਸ ਦੀ ਲਿਮਿਟ ਚ ਨਹੀਂ ਹੈਗਾ, ਜਦ ਪ੍ਰਧਾਨ ਉਹਦੇ ਵਿੱਚ ਪ੍ਰਧਾਨ ਸਿਰਫ ਇੱਕ ਆਰਡੀਨਰੀ ਮੈਂਬਰ ਆ ਮਿਊਨਿਸਪਲ ਐਕਟ ਦੇ ਅਕੋਰਡਿੰਗ, ਉਹਦੇ ਵਿੱਚ ਵੀ ਪ੍ਰਧਾਨ ਦੀ ਕੋਈ ਵੋਟ ਕੰਸੀਡਰ ਨਹੀਂ ਹੋਣੀ, ਕੁਝ ਨਹੀਂ ਹੋਣਾ, ਤਾਂ ਇਹਦੇ ਵਿੱਚ ਜਿਹੜਾ ਸ਼ੋਅ ਕਾਜ਼ ਹੋਇਆ ਹਾਊਸ ਦੇ ਵਿੱਚ ਲੈ ਕੇ ਨਹੀਂ ਆ ਸਕਦਾ। 31/10 ਨੂੰ ਸਾਡੀ ਪਹਿਲੀ ਹਾਊਸ ਦੀ ਮੀਟਿੰਗ ਹੋਈ ਆ। ਜੇ ਵਾਰਡਬੰਦੀ ਦਾ ਮਤਾ ਲੈ ਕੇ ਆਉਣਾ ਸੀ 31/10 ਨੂੰ ਲੈ ਕੇ ਆਉਂਦਾ। ਨਰੋਲ ਸਿਰਫ ਕਾਂਗਰਸ ਪਾਰਟੀ ਨੂੰ ਫਾਇਦਾ ਪਹੁੰਚਾਉਣ ਲਈ ਉਸਨੇ ਇਹ ਕੀਤਾ। ਉਹਦੇ ਦੇ ਵਿੱਚ ਪ੍ਰਧਾਨ ਵੱਲੋਂ ਨਗਰ ਕੌਂਸਲ ਖੰਨਾ ਤੇ ਕਾਂਗਰਸ ਪਾਰਟੀ ਵੱਲੋਂ ਸ਼ਹਿਰ ਨੂੰ ਬਹੁਤ ਗੁੰਮਰਾਹ ਕੀਤਾ ਜਾ ਰਿਹਾ ਕਿ ਇਹ ਪਾੜਬੰਦੀ ਹੋ ਰਹੀ ਹੈ। ਉਹਨਾਂ ਵੱਲੋਂ ਜੋ ਸ਼ਬਦ ਵਰਤਿਆ ਗਿਆ ਉਹ ਮੈਂ ਤੁਹਾਨੂੰ ਅੱਗੇ ਇਹਦਾ ਬਰੀਫ ਕਰਦਾ। ਸਭ ਤੋਂ ਪਹਿਲਾਂ ਤਾਂ ਕੋਈ ਵੀ ਜਿਹੜੀ ਵਾਰਡਬੰਦੀ ਆ ਉਹ ਸ਼ਹਿਰ ਨੂੰ ਸਹੀ ਰੱਖਣ ਲਈ, ਸ਼ਹਿਰ ਦੇ ਵਿੱਚ ਉਹਦੀਆਂ ਤਿੰਨ ਰੀਜ਼ਨ ਨੇ ਵਾਰਡਬੰਦੀ ਕਿਉਂ ਹੁੰਦੀ ਹੈ। ਫਸਟ ਹੈ ਕਿ ਸ਼ਹਿਰ ਦੀ ਜੇ ਲਿਮਿਟੇਸ਼ਨਸ ਵਧੀਆ ਹੋਣ। ਸੈਕੰਡ ਹੈਗਾ ਸ਼ਹਿਰ ਦੇ ਵਿੱਚ ਕੋਈ ਵੀ ਜੇ ਆਬਾਦੀ ਇਨਕਰੀਜ਼ ਹੋਈ ਹੋਵੇ ਤਾਂ ਉਹ ਵਾਰਡਬੰਦੀਆਂ ਦੀ ਹੈ ਜਿਹੜਾ ਉਹ ਡੀਲਿਮਿਟੇਸ਼ਨ ਸਰਕਾਰ ਵੱਲੋਂ ਕਰਾਈ ਜਾਂਦੀ ਹੈ। ਸੋ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਆਪਣੇ ਕੋਲ ਕਾਰਨ ਸੀ, ਸ਼ਹਿਰ ਦੀ ਆਬਾਦੀ ਇਨਕਰੀਜ਼ ਹੋਈ, ਉਹ ਆਬਾਦੀ ਦੇ ਅਕੋਰਡਿੰਗ ਹੀ ਜਿਹੜੀ ਹੈਗੀ ਵਾਰਡਬੰਦੀ ਹੋ ਰਹੀ ਹੈ। ਉਹਦੇ ਵਿੱਚ ਹੋਰ ਕੋਈ ਇਹੋ ਜਿਹਾ ਕਾਰਨ ਨਹੀਂ ਹੈਗਾ। ਤੇ 10% ਤੋਂ ਜ਼ਿਆਦਾ ਜੇ ਵੋਟਰ ਦਾ ਫਰਕ ਹੋਵੇ ਵੀ ਵੋਟ ਕਿਸੇ ਵਾਰਡ ਦੇ ਵਿੱਚ, ਫੋਰ ਐਗਜ਼ਾਮਪਲ ਆਪਣੇ ਸ਼ਹਿਰ ਦੇ ਵਿੱਚ ਇੱਕ 14 ਨੰਬਰ ਵਾਰਡ ਆ, ਉਹਦੀ ਵੋਟ ਟੋਟਲ 1800 ਦੇ ਕਰੀਬ ਸੀਗੀ ਤੇ ਬਾਕੀ ਜਿੰਨੇ ਵਾਰਡ ਨੇ ਉਹਨਾਂ ਦੀ ਵੋਟ ਹੈ ਜਿਹੜੀ ਉਹ 4000 ਦੇ ਕਰੀਬ ਸੀ। ਸੋ ਉਹਨੂੰ ਬੈਲੈਂਸ ਕਰਨ ਲਈ ਸੋ ਮੈਨੂੰ ਪਹਿਲਾਂ ਤਾਂ ਮੈਂ ਇਹ ਸ਼ੁਰੂ ਕਰਦਾ ਵੀ 1800 ਤੇ 4000 ਜਿਹੜੀ ਪਿਛਲੀ ਵਾਰਡਬੰਦੀ ਸੀ, ਕੀ ਉਹ ਜਾਇਜ਼ ਸੀ? ਜੇ ਅੱਜ ਸਰਕਾਰ ਨੇ ਕੋਈ ਵਧੀਆ ਕੰਮ ਕੀਤਾ, ਉਪਰਾਲਾ ਕੀਤਾ, ਉਸ ਨੂੰ ਨੈਗੇਟਿਵ ਕ੍ਰੀਏਟ ਦੇ ਕੇ ਉਹਨੂੰ ਕੀਤਾ ਜਾ ਰਿਹਾ। ਨੰਬਰ 2 ਦੇ ਉੱਤੇ ਜਿਹੜੀ ਡੀਲਿਮਿਟੇਸ਼ਨਸ ਨੇ ਪੰਜਾਬ ਸਰਕਾਰ ਨੇ ਕਰਨੀ ਹੁੰਦੀ ਹੈ। 1911 ਮਿਊਨਿਸਪਲ ਐਕਟ ਹੈ ਜਿਹੜਾ 1972 ਚ ਬਣਿਆ ਸੀ, ਉਹਦੀ ਮੈਂ ਤੁਹਾਨੂੰ ਕਾਪੀਆਂ ਦੇਣੀਆਂ ਨੇ, ਆਹ ਪਈਆਂ ਨੇ ਮੇਰੇ ਕੋਲ। ਉਹਦੇ ਵਿੱਚ ਜਿਹੜੀ ਡੀਲਿਮਿਟੇਸ਼ਨਸ ਨੇ, ਡੀਲਿਮਿਟੇਸ਼ਨਸ 1911 ਐਕਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਨੀ ਹੁੰਦੀ, ਉਹਦੇ ਵਿੱਚ ਨਗਰ ਕੌਂਸਲ ਦੇ ਕੋਲ ਕੋਈ ਰਾਈਟ ਨਹੀਂ ਹੈਗਾ। ਨਗਰ ਕੌਂਸਲ ਦੇ ਵਿੱਚੋਂ ਜਿਹੜੀਆਂ ਪਾਵਰਾਂ ਨੇ, ਇੱਕ ਬੋਰਡ ਬਣਾਉਣਾ ਈਓ ਨੇ ਇੱਕ ਬੋਰਡ ਦਾ ਗਠਨ ਕਰਨਾ, ਬੋਰਡ ਨੇ ਜਾ ਕੇ ਉੱਥੇ ਬੋਰਡ ਦੀ ਰਾਏ ਲੈਣੀ ਹੈ, ਵਾਰਡਬੰਦੀ ਸਰਕਾਰ ਨੇ ਕਰਨੀ ਹੈ। ਇੱਥੇ ਅਜੀਬ ਕੰਮ ਦੇਖਿਆ, ਇਹ ਕਹਿੰਦੇ ਨੇ ਕਿ ਵਾਰਡਬੰਦੀ ਵੀ ਅਸੀਂ ਉਹ ਕਰਨੀ ਹੈ, ਚੋਣ ਵੀ ਅਸੀਂ ਉਹ ਲੜਨੀ ਹੈ। ਇਹ ਕਿਵੇਂ ਹੋਊਗਾ ਜੀ? ਟੈਸਟ ਦਾ ਐਗਜ਼ਾਮ ਦੇਣਾ ਆਪਾਂ, ਐਗਜ਼ਾਮ ਦੇ ਲਈ ਤਾਂ ਸਰਕਾਰ ਨੇ ਇੱਕ ਪ੍ਰਿਪੇਅਰ ਕਰਨਾ। ਆ ਜਿਹੜੀ ਡੀਲਿਮਿਟੇਸ਼ਨਸ ਹੈ, ਡੀਲਿਮਿਟੇਸ਼ਨ ਸਰਕਾਰ ਦਾ ਮਸਲਾ, ਇਹਦੇ ਵਿੱਚ ਨਗਰ ਕੌਂਸਲ Khanna ਦਾ ਕੋਈ ਵੀ ਨਾ ਉਹ ਰੋਕ ਸਕਦਾ। ਵਾਰਡਬੰਦੀ ਸਰਕਾਰ ਦਾ ਵਿਸ਼ਾ, ਸਰਕਾਰ ਨੇ ਕਰਨੀ ਹੈ, ਸਰਕਾਰ ਦੇ ਅਕੋਰਡਿੰਗ ਹੋਣੀ ਹੈ, ਨਾ ਪ੍ਰਧਾਨ। ਇਹਦੇ ਵਿੱਚ ਇੱਕ ਹੋਰ ਲਿਖਿਆ ਹੋਇਆ ਪ੍ਰਧਾਨ ਨੇ ਮਤੇ ਦੇ ਵਿੱਚ, ਕਾਰਜ ਸਾਧਕ ਅਫਸਰ ਵੱਲੋਂ ਕੌਂਸਲ ਦੀ ਪ੍ਰਵਾਨਗੀ ਤੋਂ ਬਿਨਾਂ ਅਤੇ ਪ੍ਰਧਾਨ ਦੀ ਕੌਂਸਲ ਦੀ ਸਹਿਮਤੀ ਤੋਂ ਬਿਨਾਂ ਵਾਰਡਬੰਦੀ ਦੀ ਸਬ ਕਮੇਟੀ ਦੇ ਮੈਂਬਰਾਂ ਦੀ ਤਜਵੀਜ਼ ਭੇਜਣਾ ਸਰਾਸਰ ਗਲਤ ਆ। ਤੁਸੀਂ ਦੱਸੋ ਵੀ ਇਹਦੇ ਵਿੱਚ ਕਿੱਥੇ ਅਧਿਕਾਰ ਆ? ਈਓ ਕੋਲ ਨੇ ਰਾਈਟ, ਉਹਨੇ ਇੱਕ ਕਮੇਟੀ ਦੀ ਸਿਲੈਕਸ਼ਨ ਕਰਨੀ ਆ, ਉਹਨੇ ਈਓ ਨੇ ਸਿਲੈਕਸ਼ਨ ਕਰਕੇ ਆਪਣੇ ਉਹਦੇ ਵਿੱਚੋਂ ਭੇਜਣੀ ਹੈ। ਕੱਲੀ ਇਹਨਾਂ ਨੂੰ ਹੀ ਪ੍ਰੋਬਲਮ ਹੋਊਗੀ। ਆ ਲਓ ਜੀ, ਆ ਈਓ ਕੋਲ ਨੇ ਰਾਈਟਸ, ਉਹਨੇ ਜਿਹੜੀ ਸਬ ਕਮੇਟੀ ਬਣਾਉਣੀ ਹੈ, ਈਓ ਕੋਲ ਰਾਈਟਸ ਨੇ, ਪ੍ਰਧਾਨ ਕੋਲ ਇਹਦੇ ਵਿੱਚ ਕੋਈ ਰਾਈਟ ਨਹੀਂ, ਸਿਰਫ ਉਹ ਇੱਕ ਮੈਂਬਰ। ਸੋ ਇਹ ਚੀਜ਼ਾਂ ਨੇ, ਇਹੀ ਤੁਹਾਨੂੰ ਦੱਸਣਾ ਸੀ ਕਿ ਜੋ ਸ਼ਹਿਰ ਨਾਲ ਆ ਟੋਟਲੀ ਧੱਕਾ ਤੇ ਗਲਤ ਹੋ ਰਿਹਾ। ਹਾਂਜੀ, ਦੱਸ ਦਿਓ, ਸਾਡੀ ਕਮੇਟੀ ਲਿਆਓ। ਸਵਾਲ ਦਾ ਜਵਾਬ ਮੇਰੇ ਕੋਲ ਵੀ ਇਹ ਤੁਹਾਨੂੰ ਦੇ ਰਹੇ ਨੇ ਜੀਤਵੀਰ ਜੀ। ਹਾਂ,
ਜਿਹੜੀ ਗੱਲ ਹੈ ਜੀ, ਜਿਹੜਾ ਵਾਰਡ ਚੇਂਜ ਹੋਣਾ, ਵਾਰਡ ਚੇਂਜ ਹਰੇਕ 10 ਸਾਲ ਬਾਅਦ ਹੋਣਾ ਹੀ ਹੋਣਾ। ਜਿਹੜਾ ਵਾਰਡ ਨੰਬਰ ਆ ਉਹ ਤੁਹਾਡਾ ਕੋਈ ਐਡਰੈਸ ਨਹੀਂ ਹੈ, ਕਿਉਂਕਿ ਵਾਰਡ ਡੀਲਿਮਿਟੇਸ਼ਨ ਜਿਹੜਾ ਬੋਰਡ ਆ ਉਹ 10 ਸਾਲ ਬਾਅਦ ਬਣਨਾ ਹੀ ਬਣਨਾ। ਇਹ ਤਾਂ ਹੁਣ ਰੌਲਾ 3 ਦੇ ਵਿੱਚ ਬਣਿਆ, 3 ਤੋਂ ਬਾਅਦ 15 ਦੇ ਵਿੱਚ ਬਣਿਆ, ਹੁਣ 25 ਦੇ ਵਿੱਚ ਬਣ ਗਿਆ। ਠੀਕ ਹੈ ਨਾ ਗੱਲ? ਪਹਿਲਾਂ ਵੋਟਾਂ 3 ਤੋਂ ਬਾਅਦ 10 ਸਾਲ ਨਹੀਂ, 12 ਸਾਲ ਬਾਅਦ ਹੋਈਆਂ ਦੋ ਦੋ ਜਿਹੜੀਆਂ ਟਰਮਾਂ ਸੀਗੀਆਂ, ਉਹ ਦੁਬਾਰਾ 15 ਦੇ ਵਿੱਚ ਬਣ ਗਿਆ। ਜਿਹੜੀ ਇਹਦਾ ਵੀ ਅਸੀਂ ਹੱਲ ਸੋਚਿਆ, ਸਾਡੀ ਤੁਸੀਂ ਮਿਊਨਿਸਪਲ ਕੌਂਸਲ ਲਿਆਓ, ਅਸੀਂ ਸ਼ਹਿਰ ਨੂੰ ਸੈਕਟਰਾਂ ਦੇ ਵਿੱਚ ਵੰਡਾਂਗੇ। ਤੁਸੀਂ ਆਪਣੇ ਐਡਰੈਸ ਦੇ ਵਿੱਚ ਸੈਕਟਰ ਦਿਓ, ਸਥਾਈ ਤੌਰ ਤੇ ਹੋਣਗੇ। ਇਹ ਪਹਿਲਾਂ ਵੀ ਲਿਆਂਦਾ ਸੀ ਅਸੀਂ ਇਹ ਤੋਂ ਪਿਛਲੀ ਕੌਂਸਲ ਦੇ ਵਿੱਚ, ਉਹਨੂੰ ਇੰਪਲੀਮੈਂਟ ਨਹੀਂ ਕੀਤਾ ਉਸ ਵੇਲੇ ਦੇ ਪ੍ਰਧਾਨ ਨੇ, ਇਹਨੇ ਵੀ ਨਹੀਂ ਕੀਤਾ, 5 ਸਾਲ ਇੱਕ ਨੇ ਕੱਢਤੇ। ਜਿਹੜਾ ਤੁਹਾਡਾ ਹੱਲ ਆ, ਉਹ ਅਸੀਂ ਵੀ ਸੋਚਦੇ ਹਾਂ ਵੀ ਇਹ ਕੋਈ ਗੱਲ ਹੈਗੀ ਹੈ, ਕਦੇ ਸਾਡਾ 21 ਹੁੰਦਾ, ਕਦੇ 26 ਹੁੰਦਾ, ਕਦੇ 19 ਹੁੰਦਾ।
ਯਾਨੀ ਕਿ ਪਬਲਿਕ ਨੂੰ ਪੈਨਿਕ ਹੋਣ ਦੀ।
ਉਹਦਾ ਹੱਲ ਇਹ ਨਹੀਂ ਹੈ ਵੀ ਆਪਾਂ ਵਾਰਡਬੰਦੀ ਨਾ ਕਰੀਏ, ਵਾਰਡ ਉਹੀ ਨਹੀਂ ਰਹਿਣੇ, ਵਾਰਡ ਤਾਂ ਚੇਂਜ ਹੋਣੇ ਹੀ ਹੋਣੇ ਨੇ। ਇਹਦਾ ਹੱਲ ਇਹ ਹੈ ਵੀ ਇਹਨੂੰ ਸੈਕਟਰਾਂ ਦੇ ਵਿੱਚ ਅਸੀਂ ਵੰਡਾਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ ਵੀ ਖੰਨੇ ਸ਼ਹਿਰ ਨੂੰ 17 ਸੈਕਟਰਾਂ ਦੇ ਵਿੱਚ ਵੰਡ ਕੇ ਇੱਕ ਸੁੰਦਰ ਸ਼ਹਿਰ ਬਣਾਵਾਂਗੇ। ਸਰਦਾਰ ਤਰਨਪ੍ਰੀਤ ਸਿੰਘ ਸੋਹਣ ਦੀ ਇਹ ਸੋਚ ਆ ਵੀ ਸ਼ਹਿਰ ਨੂੰ ਬਹੁਤ ਵਧੀਆ ਬਣਾਇਆ ਜਾਵੇ। ਉਹਦੇ ਵਿੱਚ ਡਿੱਕਾ ਮਿਊਨਿਸਪਲ ਕੌਂਸਲ ਦਾ ਪ੍ਰਧਾਨ ਸੀ, ਜਿਹਦੇ ਕਰਕੇ ਕਰੋੜਾਂ ਰੁਪਈਆ ਐਨ ਕੈਪ ਦਾ ਜੋ ਲੈਪਸ ਹੋ ਗਿਆ, ਇਹਨੇ ਕੋਈ ਕੰਮ ਚੱਲਣ ਨਹੀਂ ਦਿੱਤਾ। ਐਨ ਕੈਪ ਦਾ ਜੋ ਪੈਸਾ ਸੀ ਉਹ ਅਨਅਥਰਾਈਜ਼ 'ਚ ਵੀ ਲੱਗ ਸਕਦਾ ਸੀ, ਅਥਰਾਈਜ਼ 'ਚ ਵੀ ਲੱਗ ਸਕਦਾ ਸੀ। ਪ੍ਰਧਾਨ ਨੇ ਲਾਈਨੋਂ ਪਾਰ ਦੇ ਕੁਝ ਕੰਮ ਜਿਹੜੇ ਐਨ ਕੈਪ ਦੇ ਵਿੱਚ ਲੱਗੇ ਸੀ। ਪਹਿਲਾ ਪ੍ਰਧਾਨ ਦੇਖਿਆ ਵਰਲਡ ਦੇ ਵਿੱਚ ਇਹ ਪਹਿਲਾ ਪ੍ਰਧਾਨ ਹੋਊ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਸਟੇ ਲੈ ਕੇ ਆਇਆ। ਉਹ ਪੈਸਾ ਵੀ ਸਾਡਾ ਲੈਪਸ ਹੋਇਆ ਪਿਆ। ਉਹ ਤੋਂ ਬਾਅਦ ਕੰਮ ਨਹੀਂ ਚੱਲੇ ਤੇ 20 ਕਰੋੜ ਰੁਪਈਆ ਐਨ ਕੈਪ ਦਾ ਸਾਡਾ ਵਾਪਸ ਮੁੜ ਗਿਆ, ਜਿਹੜਾ ਕਿ ਸ਼ਹਿਰ ਦੀ ਤਰੱਕੀ ਵਾਸਤੇ, ਸ਼ਹਿਰ ਦੇ ਲੋਕਾਂ ਵਾਸਤੇ ਲੱਗਣਾ ਸੀ। ਜਿਹੜਾ ਪ੍ਰਧਾਨ ਆ ਉਹ ਮਗਰਮੱਛ ਦੇ ਹੰਝੂ ਰੋ ਕੇ ਲੋਕਾਂ ਦੇ ਵਿੱਚ ਆਪਣੀ ਇਮੇਜ ਬਣਾਉਣਾ ਚਾਹੁੰਦਾ। ਅਸਲ ਵਿੱਚ ਉਹ ਝੂਠ ਦਾ ਪਲੰਦਾ, ਹਮੇਸ਼ਾ ਝੂਠ ਬੋਲਦਾ, ਸਾਈਨ ਕਰਨ ਤੋਂ ਹਰੇਕ ਜਗ੍ਹਾ ਤੋਂ ਭੱਜਦਾ, ਪੈਸੇ ਲੈਣ ਤੋਂ ਕਿਤੋਂ ਭੱਜਦਾ ਨਹੀਂ ਹੈ ਜੀ।